ਜਿੰਦਾਬਾਦ, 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 ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਵਾਲਾਂ ਦੇ ਜਵਾਬ ਦੇਣ ਤੋਂ ਭੱਜਣ ਵਾਲਾ ਹਲਕਾ ਵਿਧਾਇਕ ਰਣਬੀਰ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹਨਾਂ ਤੋਂ ਭੱਜਣ ਵਾਲਾ ਹਲਕਾ ਵਿਧਾਇਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਣ ਵਾਲਾ ਰਣਬੀਰ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ।
ਕਾਨੂੰਨ ਨਹੀਂ ਕਿਸੇ ਨੇ ਹੱਥ 'ਚ ਲੈਣਾ।
ਬਾਕੀ ਸਾਹਿਬ, ਪਹਿਲਾਂ ਲਿਆ ਕਦੀ ਕਾਨੂੰਨ ਆਪਾਂ ਹੱਥ 'ਚ?
ਕੋਈ ਕੋਈ ਪੂਰਾ ਵਧੀਆ
ਨਹੀਂ, ਪਹਿਲਾਂ ਕਦੀ ਲਿਆ? ਪਹਿਲਾਂ ਤੁਸੀਂ ਹੱਥ 'ਚ?
ਲੋਕਤੰਤਰ ਤਰੀਕੇ ਨਾਲ ਸਾਰੇ ਕੰਮ
ਦੇਖੋ, ਲੋਕਤੰਤਰ ਤਰੀਕਾ ਵਾ, ਸਾਡਾ ਰਾਈਟ ਬਣਦਾ ਵਾ, ਅਸੀਂ ਸਵਾਲ ਪੁੱਛਾਂਗੇ ਤਰੀਕੇ ਨਾਲ, ਤੁਹਾਡੀ ਹਾਜ਼ਰੀ ਪੁੱਛਾਂਗੇ, ਠੀਕ ਆ?
ਨਹੀਂ, ਉਹ ਜੇ ਜੇ ਤਾਂ ਉਹਨਾਂ ਨੇ ਪੁੱਛਣਾ ਹੋਵੇ ਠੀਕ ਆ, ਮੈਂ ਨਹੀਂ ਕੁਝ ਕਹਿ ਸਕਦਾ।
ਨਹੀਂ ਤੇ ਫਿਰ ਵਿਰੋਧ ਕਰਨਾ ਸਾਡਾ ਰਾਈਟ ਆ, ਸ਼ਾਂਤਮਈ ਤਰੀਕੇ ਨਾਲ ਹੀ ਕਰਾਂਗੇ। ਮੈਂ ਗੁਰਮੇਲ ਸਿੰਘ ਫਤਿਹਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਇਸ ਟਾਈਮ ਤੇ ਪਿੰਡ ਕੁਤਬਦੀਨ ਵਾਲਾ ਦੇ ਵਿੱਚ ਅਸੀਂ ਖੜੇ ਹਾਂ। ਮੇਰੇ ਪਿੱਛੇ ਵੇਖ ਰਹੇ ਜੋ ਕੁਤਬਦੀਨ ਵਾਲੇ ਨਗਰ ਦਾ ਜਿਹੜਾ ਸਕੂਲ ਆ, ਜੋ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਹਲਕਾ ਵਿਧਾਇਕ ਅੱਜ ਇੱਥੇ ਪਹੁੰਚੇ ਸਨ। ਜਦੋਂ ਹਲਕਾ ਵਿਧਾਇਕ ਜੀ ਆਉਣਾ ਸੀ, ਅਸੀਂ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮਜ਼ਦੂਰ ਇਕੱਤਰ ਹੋਏ ਸੀ ਤੇ ਪ੍ਰਸ਼ਾਸਨ ਨੇ ਆਵਾਜ਼ ਜਿਹੜਾ ਵਿਸ਼ਵਾਸ ਦਵਾਇਆ ਕਿ ਤੁਹਾਨੂੰ ਚਾ ਪੰਜ ਬੰਦਿਆਂ ਨੂੰ ਅੰਦਰ ਜਾ ਕੇ ਹਲਕਾ ਵਿਧਾਇਕ ਦੇ ਨਾਲ ਸਵਾਲ ਸਵਾਲ ਜਵਾਬ ਜਿਹੜਾ ਉਹ ਕਰਾਏ ਜਾਣਗੇ। ਪਹਿਲਾਂ ਵਿਸ਼ਵਾਸ ਦਵਾਇਆ ਗਿਆ, ਫਿਰ ਉਹ ਤੋਂ ਮੁਨਕਰ ਹੋਏ ਆ, ਮੁੱਕਰ ਗਏ ਆ ਤੇ ਹਲਕਾ ਵਿਧਾਇਕ ਜਿਹੜਾ ਉਹ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਜਦੋਂ ਭੱਜਿਆ ਵਾ ਤੇ ਕਿਸਾਨਾਂ ਦੇ ਵੱਲੋਂ ਕਾਲੇ ਝੰਡੇ ਵਿਖਾ ਕੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਆ। ਉਹਨਾਂ ਨੂੰ ਅਸੀਂ ਸਵਾਲ ਪੁੱਛਣੇ ਸੀ ਕਿ ਜੋ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਸੀ, ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਸੀ ਕਿ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਸੀ? ਤੁਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਗੱਦਾਰੀ ਕਿਉਂ ਕੀਤੀ? ਪੇਠੇ ਕਿਉਂ ਛੁਰਾ ਮਾਰਿਆ? ਇਹ ਸਵਾਲ ਪੁੱਛਣੇ ਸੀ। ਜਿਹੜੀਆਂ ਟਰਾਲੀ ਚੋਰੀਆਂ ਚੋਰੀ ਹੋਈਆਂ ਵਾ, ਹਲਕਾ ਵਿਧਾਇਕ ਜੋ ਗੁਰਲਾਲ ਘਨੌਰ ਤੇ ਉਹਦੀ ਜੁੰਡਲੀ ਨੇ ਕੀਤੀਆਂ, ਉਹਨਾਂ ਦੇ ਐਫ ਆਰ ਆਈ ਕਿਉਂ ਨਹੀਂ ਦਰਜ ਕੀਤੀ? ਉਹਨਾਂ ਦੀ ਵਿਧਾਨ ਸਭਾ ਦੇ ਵਿੱਚੋਂ ਮੈਂਬਰਸ਼ਿਪ ਖਾਰਜ ਕਿਉਂ ਨਹੀਂ ਕੀਤੀ? ਇਹ ਸਵਾਲ ਸੀ। ਨਾਲ ਜਿਹੜੀਆਂ ਜਿਹੜਾ ਸਮਾਨ, ਪੱਖੇ ਜਾਂ ਹੋਰ ਸਾਜੋ ਸਮਾਨ ਸੀ, ਜਿਹੜਾ ਇਹ ਪ੍ਰਸ਼ਾਸਨ ਦੀ ਨਿਗਾਹ ਦੇ ਹੇਠ ਚੋਰੀ ਹੋਇਆ, ਉਹ ਸਵਾਲ ਪੁੱਛਣੇ ਸੀ। ਲੋਕਲ ਮੰਗਾਂ ਸੀ ਵੀ ਹੜ੍ਹ ਪੀੜਤਾਂ ਨੂੰ ਤੁਸੀਂ ਕਿਹਾ ਸੀ ਕਿ ਅਸੀਂ ਦਿੱਲੀ ਦੇ ਵਿੱਚ ਇਲੈਕਸ਼ਨ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਅਸੀਂ ਵੀਹ ਹਜ਼ਾਰ ਰੁਪਈਆ ਸਾਡੀ ਸਰਕਾਰ ਮੁਆਵਜ਼ਾ ਦਿੰਦੀ ਆ, ਕੋਈ ਆਫਤ ਆ ਜੇ ਤੇ ਅਠਾਹਠ ਸੌ ਰੁਪਈਆ ਦੇ ਕੇ ਸਾਰਦਾ। ਉਹ ਪੁੱਛਣੇ ਸਵਾਲ ਵੀ ਭਾਈ ਹੜ੍ਹ ਪੀੜਤ ਪਿੰਡ ਆ, ਇੱਧਰ ਇਲਾਕੇ ਦੇ ਵਿੱਚ ਆਏ ਜੋ ਤੁਸੀਂ ਕਿਉਂ, ਬਾਕੀ ਜਿਹੜਾ ਖਰਾਬਾ ਤੁਸੀਂ ਕਿਉਂ ਨਹੀਂ ਦਿੱਤਾ? ਤੇ ਅੱਜ ਆਫਤ ਆਈ ਆ, ਕਣਕਾਂ ਸੜ ਰਹੀਆਂ ਵਾ, ਅੱਜ ਤੁਹਾਡੀ ਫਾਇਰ ਬ੍ਰਿਗੇਡ ਕਿੱਥੇ, ਕਿੱਥੇ ਪ੍ਰਸ਼ਾਸਨ? ਤਿੰਨਾਂ ਤਿੰਨਾਂ ਚੌਂ ਕੇ ਚੌਂ ਜੋ ਘੰਟਿਆਂ ਬਾਅਦ ਜਿਹੜੀ ਫਾਇਰ ਬ੍ਰਿਗੇਡ ਪਹੁੰਚ ਰਹੀ ਆ। ਪੂਰੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਅਨੇਕਾਂ ਥਾਵਾਂ ਤੇ ਹਜ਼ਾਰਾਂ ਏਕੜ ਜਿਹੜੀ ਉਹ ਕਣਕ ਸੜੀ। ਇਸੇ ਤਰ੍ਹਾਂ ਪੂਰੇ ਪੰਜਾਬ ਦਾ ਹਾਲ ਆ। ਜਦੋਂ ਝੋਨੇ ਦੇ ਵੇਲੇ ਅੱਗ ਲਾਉਂਦੇ ਸੀ ਕਿਸਾਨ, ਤੁਹਾਡੀਆਂ ਸੈਟਲਾਈਟਾਂ ਵੀ ਕੰਮ ਕਰਦੀਆਂ ਸੀ, ਮਿੰਟ ਦੇ ਵਿੱਚ ਜਿਹੜੀਆਂ ਤੁਹਾਡੀਆਂ ਫਾਇਰ ਬ੍ਰਿਗੇਡ ਪਹੁੰਚ ਜਾਂਦੀਆਂ ਸੀ। ਅੱਜ ਤੁਹਾਡੀਆਂ ਫਾਇਰ ਬ੍ਰਿਗੇਡ ਕਿੱਥੇ ਆ? ਅੱਜ ਕਿਸਾਨਾਂ ਨੂੰ ਜਿਹੜਾ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ, ਸੱਠ ਹਜ਼ਾਰ ਰੁਪਈਆ ਮੁਆਵਜ਼ਾ ਪ੍ਰਤੀ ਏਕੜ ਦਾ ਕਿਸਾਨਾਂ ਨੂੰ ਦਿੱਤਾ ਜਾਵੇ। ਕਿਉਂ ਨਹੀਂ ਤੁਸੀਂ ਬੋਲ ਰਹੇ? ਕਿਉਂ ਮੂੰਹ ਦੇ ਵਿੱਚ ਘੁੰਗਰੂ ਪਾਏ ਹੋਏ ਹਲਕਾ ਵਿਧਾਇਕ ਜੀ ਰਣਬੀਰ ਭੁੱਲਰ ਨੂੰ ਇਹ ਸਵਾਲ ਅਸੀਂ ਸਾਰੇ ਕਿਸਾਨਾਂ ਨੇ ਇਹ ਕਰਨੇ ਸੀ ਜੀ ਤੋਂ ਭੱਜੇ ਆ। ਕਾਲੇ ਝੰਡਿਆਂ ਦੇ ਨਾਲ ਵਿਰੋਧ ਕੀਤਾ ਗਿਆ ਵਾ, ਜ਼ੋਰਦਾਰ ਨਾਅਰੇਬਾਜ਼ੀ ਕੀਤੀ ਆ। ਅਸੀਂ ਦੱਸਣਾ ਚਾਹੁੰਦੇ ਆ ਪੂਰੇ ਪੰਜਾਬ ਦੇ ਹਲਕਾ ਵਿਧਾਇਕਾਂ ਨੂੰ, ਜਿੱਥੇ ਜਿੱਥੇ ਜਾਓਗੇ, ਜੋ ਤੁਸੀਂ ਇਹ ਲੜਾਈ ਆਪਦੇ ਗਲ ਪਾਈ ਆ ਜਿਹੜੀ ਕੇਂਦਰ ਨਾਲ ਸੰਬੰਧਿਤ ਸੀ, ਤੁਹਾਡਾ ਇਸੇ ਤਰ੍ਹਾਂ ਸਵਾਲ ਜਵਾਬ ਜਿਹੜੇ ਉਹ ਕਰਨ ਵਾਸਤੇ ਅੱਗੇ ਵੀ ਇਕੱਠੇ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।